ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸਦੀ ਇੱਕ ਵਾਰ ਫਿਰ ਤੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋਏ ਨੇ। ਖੂਨੀ ਖੇਡ ਖੇਡੀ ਗਈ ਹੈ ਅਤੇ ਦੱਸਦੀ ਹੈ ਕਿ ਲੋਕਾਂ ਵੱਲੋਂ ਇਹ ਕਹਿਣਾ ਹੈ ਕਿ ਅਮਨ ਕਾਨੂੰਨ ਦੀ ਸਥਿਤੀ ਚਕਨਾਚੂਰ ਹੋਈ ਜਾਪਦੀ ਹੈ। Nawanshahr ਤੋਂ ਥੋੜੀ ਦੂਰ gharshankar ਪੈਂਦਾ ਹੈ ਤੇ gharshankar ਦੇ ਪਿੰਡ ਅਲੀਪੁਰ ਵਿਖੇ ਬੀਤੀ ਦੇਰ ਰਾਤ ਦੋ ਧਿਰਾਂ ਦੀ ਲੜਾਈ ਦੇ ਕਾਰਨ ਇੱਕ ਵਿਅਕਤੀ ਦੀ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ। ਦੱਸਿਆ ਜਾ ਰਿਹਾ ਹੈ ਕਿ ਇੱਕ ਹੋਰ ਨੌਜਵਾਨ ਹੈ ਜਿਸ ਦੇ ਗੋਲੀਆਂ ਲੱਗਣ ਦੀ ਗੱਲ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਪਿੰਡ ਅਲੀਪੁਰ ਦੀ ਗਰਾਊਂਡ ਦੇ ਵਿੱਚ ਦੇਰ ਰਾਤ ਦੋ ਧਿਰਾਂ ਦੀ ਆਪਸੀ ਰੰਜਿਸ਼ ਦੇ ਚੱਲਦਿਆਂ ਪਹਿਲਾਂ ਇੱਕ ਦੂਜੇ ਦੇ ਨਾਲ ਕੁੱਟਮਾਰ ਹੁੰਦੀ ਹੈ, ਝੜਪ ਹੁੰਦੀ ਹੈ ਅਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਗੋਲੀਆਂ ਚੱਲਦੀਆਂ ਹਨ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਦੂਜਾ ਜੇਰੇ ਇਲਾਜ ਹੈ ਅਤੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਵਿੱਚ ਫਸਿਆ ਹੋਇਆ। ਦੱਸਿਆ ਇਹ ਵੀ ਜਾ ਰਿਹਾ ਕਿ ਪਹਿਲਾਂ ਛਿੰਝ ਮੇਲਾ ਹੁੰਦਾ, ਜਿੱਥੇ ਦੋ ਧਿਰਾਂ ਆਪਸ ਵਿੱਚ ਖੈਂਬੜ ਜਾਂਦੀਆਂ ਔਰ ਉਸ ਤੋਂ ਬਾਅਦ ਜੋ ਇੱਕ ਪੁਰਾਣਾ ਚਲਨ ਚੱਲਦਾ ਹੈ ਕਿ ਟਾਈਮ ਪਾ ਲੈਂਦੇ ਹਾਂ, ਟਾਈਮ ਪਾਇਆ ਜਾਂਦਾ ਹੈ ਔਰ ਮਾਮਲਾ ਸੁਲਝਣ ਦੀ ਜਗ੍ਹਾ ਵਿਗੜ ਜਾਂਦਾ ਹੈ। ਪਹਿਲਾਂ ਕੁੱਟਮਾਰ ਹੁੰਦੀ ਹੈ, ਲੜਾਈ ਝਗੜਾ ਹੁੰਦਾ ਹੈ ਤੇ ਉਸ ਤੋਂ ਬਾਅਦ ਗੋਲੀਆਂ ਚੱਲਦੀਆਂ ਹਨ। ਮ੍ਰਿਤਕ ਦੀ ਪਹਿਚਾਣ ਨਿਤਿਨ ਕੁਮਾਰ, ਉਮਰ ਇੱਕੀ ਸਾਲ, ਪੁੱਤਰ ਪਰਮਜੀਤ ਸਿੰਘ, ਵਾਸੀ ਪਿੰਡ ਚਣਕੋਈ ਵਜੋਂ ਹੋਈ ਹੈ ਅਤੇ ਸ਼ਸ਼ੀ ਕਪੂਰ, ਪੁੱਤਰ ਬਲਵੀਰ ਸਿੰਘ, ਵਾਸੀ ਅਲੀਪੁਰ ਨੂੰ ਗੋਲੀਆਂ ਲੱਗੀਆਂ ਹਨ ਤਾਂ ਕਿ ਜੇਰੇ ਇਲਾਜ ਹੈ। ਅਤੇ ਇਸ ਪੂਰੇ ਘਟਨਾਕ੍ਰਮ ਦੇ ਉੱਤੇ ਮ੍ਰਿਤਕ ਦੀ ਮਾਂ ਦਾ ਕਹਿਣਾ ਹੈ ਕਿ ਉਸ ਨੂੰ ਫੋਨ ਆਉਂਦਾ ਹੈ ਉਸ ਦੇ ਮ੍ਰਿਤਕ ਪੁੱਤਰ ਦੇ ਦੋਸਤ ਦਾ ਕਿ ਉਸ ਦਾ ਐਕਸੀਡੈਂਟ ਹੋ ਗਿਆ। ਪਹਿਲਾਂ ਉਹਨਾਂ ਨੂੰ ਇਹ ਨਹੀਂ ਦੱਸਿਆ ਜਾਂਦਾ ਕਿ ਉਹਨਾਂ ਦੇ ਪੁੱਤਰ ਦੀ ਮੌਤ ਹੋ ਗਈ ਹੈ ਜਾਂ ਉਸ ਦੇ ਗੋਲੀਆਂ ਲੱਗੀਆਂ ਹਨ। ਹਾਲਾਂਕਿ ਉਹਨਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਪੁੱਤਰ ਦਾ ਐਕਸੀਡੈਂਟ ਹੋਇਆ। ਜਦੋਂ ਮੌਕੇ ਤੇ ਪਹੁੰਚਦੇ ਆ ਤਾਂ ਦੇਖਦੇ ਆ ਕਿ ਉਹਨਾਂ ਦਾ ਪੁੱਤਰ ਜਹਾਨੋਂ ਰੁਖਸਤ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਧਰ ਇਸ ਪੂਰੇ ਮਾਮਲੇ ਦੇ ਉੱਤੇ ਥਾਣਾ gharshankar ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਐਂਗਲ ਤੋਂ ਪੜਤਾਲ ਕੀਤੀ ਜਾ ਰਹੀ ਹੈ ਤੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਸਰ, ਮੇਰਾ ਨਾਮ ਨਵਜੋਤ ਆ। ਮੇਰੇ ਬ੍ਰਦਰ ਦੀ ਡੈਥ ਹੋਈ ਆ। ਉਹਨੂੰ ਉਹਦੇ ਮੇਰੇ ਬ੍ਰਦਰ ਦਾ ਨਾਂ ਨਿਤਿਨ ਕੁਮਾਰ, ਉਮਰ ਇੱਕੀ ਸਾਲ, ਤੇ ਉਹਦਾ ਦੋਸਤ ਉਹਨੂੰ ਰਾਹੁਲ ਬਲਾਚੌਰ ਤੋਂ, ਜਿਹੜਾ ਉਹਨੂੰ ਘਰ ਤੋਂ ਫੋਨ ਕਰਕੇ ਬੁਲਾ ਕੇ ਲੈ ਕੇ ਗਿਆ, ਤੇ ਡੇਢ ਢਾਈ ਵਜੇ ਸਾਨੂੰ ਫੋਨ ਆਂਦਾ ਵੀ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਆ ਰਾਜਾ ਹਸਪੀਟਲ। ਜਦੋਂ ਹਸਪੀਟਲ ਪਹੁੰਚੇ ਤਾਂ ਉਹਦੀ ਡੈਥ ਉੱਥੇ ਹੀ ਹੋ ਚੁੱਕੀ ਸੀ ਤੇ ਉਹ ਮੁੰਡਾ ਹੀ ਨਹੀਂ ਰਾਤੀ ਪੁਲਿਸ ਵਾਲਿਆਂ ਨੇ ਫੜਿਆ ਤੇ ਰਾਤ ਹੀ ਉਹਨੂੰ ਛੱਡਤਾ ਹੈ। ਉਹਦਾ ਨਾਂ ਰਾਹੁਲ ਆ ਤੇ ਉਹੀ ਨਾਲ ਉਹੀ ਲੈ ਕੇ ਗਿਆ ਤੇ ਮੌਕੇ ਤੇ ਵੀ ਉਹੀ ਸੀ। ਜਦੋਂ ਉਹਦੀ ਡੈਥ ਹੋਈ, ਉਹਨੂੰ ਹਸਪੀਟਲ ਲਿਆਉਣ ਵਾਲਾ ਵੀ ਉਹੀ ਮੁੰਡਾ ਸੀ। ਉਹਦੇ ਕੋਈ ਸੱਟ ਚੋਟ ਨਹੀਂ, ਲੜਾਈ ਉਹਦੀ ਸੀਗੀ।
ਉੱਦਾਂ ਇਹ ਲੜਾਈ ਕਿੱਥੇ ਹੋਈ ਜੀ, ਇਹ ਪਤਾ ਕੁਛ?
ਅਲੀਪੁਰ, ਅਲੀਪੁਰ ਹੋਈ ਆ, ਹਾਂਜੀ।
ਇਹ ਕਿੰਨੇ ਵਜੇ ਗਿਆ ਸੀ ਘਰ ਤੋਂ?
ਘਰ ਤੋਂ ਕਿੰਨੇ ਵਜੇ?
ਘਰ ਤੋਂ ਦਸ ਵਜੇ ਗਿਆ ਸੀ ਇਹ, ਘਰ ਤੋਂ ਦਸ ਵਜੇ ਗਿਆ
ਦਸ ਵਜੇ।
ਹੁਣ ਤੁਸੀਂ ਕੀ ਮੰਗ ਕਰਦੇ
ਸੀ ਮੈਮ।
ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਲੈ ਕੇ ਗਿਆ ਉਹਨੂੰ ਸਖਤ ਸਜ਼ਾ ਦਿੱਤੀ ਜਾਵੇ। ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ, ਅਸੀਂ ਸੰਸਕਾਰ ਨਹੀਂ ਕਰਨਾ ਜਿੰਨਾ ਟਾਈਮ ਉਹ ਨਹੀਂ ਇਨਸਾਫ ਨਹੀਂ ਮਿਲਦਾ।
ਅਸੀਂ ਸੰਸਕਾਰ ਕਰਨਾ ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ।
ਸਾਰੇ ਚੱਕ ਬੰਨੇ ਜਾਣ।
ਮੇਰੇ ਬੇਟੇ ਨੂੰ ਕਿਉਂ,
ਸੀ ਉਹ?
ਹਾਂਜੀ।
ਮੇਰਾ ਬੇਟਾ ਸੀ।
ਕੀ ਗੱਲ ਹੋਈ ਸੀ, ਕਦੋਂ ਗਿਆ ਉਹ?
ਹੋਰ ਰਾਤੀ ਘਰੋਂ ਜੀ ਦਸ ਵਜੇ ਇਸ ਬੰਦੇ ਨੇ ਫੋਨ ਕੀਤਾ, ਇਸ ਮੁੰਡੇ ਨੇ। ਉਹਦੇ ਫੋਨ ਤੇ ਉਹ ਰੋਟੀ ਖਾਣ ਲੱਗਾ, ਰੋਟੀ ਦੀ ਬੁਰਕੀ ਵੀ ਅੱਧੀ ਪਈ ਆ ਛਾਬੇ ਦੇ ਵਿੱਚ, ਉਹਨੇ ਖਾਧੀ ਨਹੀਂ। ਮੈਂ ਉਹਨੂੰ ਰੋਕਿਆ, ਮੈਂ ਕਿਹਾ ਪੁੱਤ ਰੁਕ ਜਾ। ਕਹਿੰਦਾ ਮੰਮੀ ਮੈਂ ਹੁਣੇ ਹੀ ਆ ਗਿਆ।
ਮੈਂ ਹੁਣੇ ਹੀ ਵਾਪਸ ਆ ਗਿਆ।
ਮੁੜ ਕੇ ਢਾਈ ਵਜੇ ਸਾਨੂੰ ਫੋਨ ਹੀ ਆਇਆ ਵੀ ਉਹਦੀ ਡੈਥ ਹੋ
ਰਾਤ ਢਾਈ ਵਜੇ ਬੰਦਾ ਆਇਆ ਲੈਣ, ਕਹਿੰਦਾ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਰਾਤ ਨੂੰ। ਸਾਨੂੰ ਰਸਤੇ ਦੇ ਵਿੱਚ ਉਹ ਪੁੱਛਣ ਲੱਗ ਪਿਆ, ਇਹਦੀ ਮਦਰ ਦਾ ਕੀ ਨਾਂ ਆ, ਇਹਦੀ ਫਾਦਰ ਦਾ ਕੀ ਨਾਂ ਆ। ਵੱਡੇ ਬੇਟੇ ਨੇ ਕਿਹਾ, ਕਹਿੰਦਾ ਤੁਸੀਂ ਗੱਲ ਦੱਸੋ ਕੀ ਆ, ਸਾਡਾ ਬੇਟਾ ਕਿੱਥੇ ਆ? ਉਹ ਜਦੋਂ ਉਹਨੇ ਫੋਨ ਉਹਦਾ ਫੜਿਆ, ਦੇਖਿਆ ਤੇ ਰਾਜਾ ਹਸਪੀਟਲ ਵਾਲਿਆਂ ਨੇ ਦੱਸਿਆ, ਕਹਿੰਦੇ ਤੁਹਾਡੇ ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਆਈ ਆ।
ਕਿੱਦਾਂ ਹੋਈ, ਕਿਆ ਕਹਿੰਦੇ ਵੀ ਗੋਲੀ?
ਸਰ ਕੁਛ ਨਹੀਂ ਸਾਨੂੰ ਪਤਾ ਕੀ ਗੱਲ ਸੀ ਇਹਨਾਂ ਦੀ, ਕੀ ਨਹੀਂ ਸੀ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ। ਸਾਡੇ ਕੋਲ ਤਾਂ ਸਿਰਫ ਉਹ ਲੈ ਕੇ ਗਿਆ ਇਹਨੂੰ, ਲੈ ਕੇ ਵੀ ਉਹੀ ਆਇਆ, ਹਸਪੀਟਲ ਵੀ ਉਹੀ ਲੈ ਕੇ ਆਇਆ ਇਹਨੂੰ।
ਨਾਮ ਨਾਮ ਕੀ ਸੀ ਉਹਦਾ?
ਉਹੀ ਉਸ ਉਹਦਾ ਨਾਂ ਰਾਹੁਲ ਹੈ।
ਰਾਹੁਲ।
ਪਿੰਡ ਦਾ ਜੀ?
ਨਹੀਂ ਜੀ, ਬਲਾਚੌਰ ਸ਼ਹਿਰ ਦਾ ਆ ਉਹ, ਫਾਦਰ ਉਹਦੇ ਰੇਹੜੀ ਲਾਉਂਦੇ।
ਮੇਰਾ ਨਾਮ ਹੈ ਸੁਰਿੰਦਰਪਾਲ ਜੀ, ਪਿੰਡ ਚਣਕੋਈ। ਸਾਡੇ ਪਿੰਡ ਦਾ ਮੁੰਡਾ ਜਿਹੜਾ ਜੀ, ਉਹ ਘਰ ਤੋਂ ਗਿਆ ਪਾਰਟੀ 'ਚ। ਪਾਰਟੀ 'ਚ ਕਿਸੇ ਮੁੰਡੇ ਨੇ ਉੱਥੇ ਸੱਦ ਕੇ ਸੱਦ ਲਿਆ। ਸੱਦਣ ਗਿਆ ਮੁੰਡਾ, ਉੱਥੇ ਜਾ ਕੇ ਗਿਆ ਅਤੇ ਉਹਨਾਂ ਨੇ ਵੀ ਛੱਡਣ ਗਿਆ ਇੱਕ ਦੋਸਤ ਨੂੰ ਆਪਣੇ ਨੂੰ। ਜਾਂ ਦੋਸਤ ਨੂੰ ਛੱਡਣ ਗਿਆ, ਜਾ ਕੇ ਦੇਖਿਆ ਤਾਂ ਮੂਹਰੇ ਉਹ ਦਸ ਗਿਆਰਾਂ ਬੰਦੇ ਕਿਰਪਾਨਾਂ ਲੈ ਕੇ ਅਤੇ ਪਿਸਟਲ ਲੈ ਕੇ ਖੜ੍ਹੇ ਸੀ ਅਤੇ ਇੱਕ ਮੁੰਡੇ ਦੇ ਬਾਂਹ 'ਚ ਗੋਲੀ ਲੱਗੀ, ਦੂਜੇ ਸਾਡੇ ਮੁੰਡੇ ਦੀ ਉੱਥੇ ਮੌਤ ਹੋ ਗਈ, ਜੋ ਉਹਦੇ ਸਿਰ 'ਚ ਪਿਛਲੇ ਬੰਨੇ ਸੱਟਾਂ ਲੱਗੀਆਂ, ਕੰਨ ਵੱਢਿਆ ਗਿਆ ਅਤੇ ਪੂਰੇ ਸਰੀਰ 'ਚ ਉਹਦੇ ਅਤੇ ਨਿਸ਼ਾਨ ਪੂਰੇ ਵੱਡੇ ਟੁੱਟੇ ਉਹ ਹੱਥ ਪੈਰ ਜੋ ਵੀ ਹੈ ਸਭ ਟੁੱਟਿਆ ਜੀ। ਅਤੇ ਜੇ ਜੇ ਐਸੇ ਤਰ੍ਹਾਂ ਹੁੰਦਾ ਰਿਹਾ ਤਾਂ ਫਿਰ ਤਾਂ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿਵਾਇਆ ਜਾਵੇ ਜੀ, ਗਾਹਾਂ ਵਾਸਤੇ ਕਿਸੇ ਮਾਵਾਂ ਦੇ ਪੁੱਤ ਜਿਹੜੇ ਇੱਦਾਂ ਮਰ ਨਾ ਸਕਣ ਜੀ।
ਤੇ ਰਾਤੀ ਸਾਨੂੰ ਤਕਰੀਬਨ ਇੱਕ ਵਜੇ ਪਤਾ ਲੱਗਾ ਮਿਤੀ ਪੰਜ ਛੇ ਦੀ ਰਾਤ ਨੂੰ ਵੀ ਅਲੀਪੁਰ ਪਿੰਡ ਆ ਕੋਈ, ਉੱਥੇ ਝਗੜਾ ਹੋਇਆ, ਜਿਹਦੇ ਸੰਬੰਧ ਵਿੱਚ ਅਸੀਂ ਤੁਰੰਤ ਮੌਕੇ 'ਤੇ ਗਏ ਹਾਂ। ਮੌਕੇ 'ਤੇ ਦੇਖਿਆ ਵੀ ਉੱਥੇ ਕੋਈ ਮੁੰਡਾ ਸੀਗਾ ਸ਼ੰਮੀ ਕਪੂਰ, ਉਸ ਪਿੰਡ ਦਾ ਰਹਿਣ ਵਾਲਾ। ਉਹਦਾ ਕੋਈ ਝਗੜਾ ਉਹਨੇ ਗੁਰ ਗੁਰਪ੍ਰੀਤ ਗੋਪੀ ਹੈ ਅਤੇ ਵਿਗਿਆਨੀ ਹੈ, ਉਹਦੇ ਨਾਲ ਦਸ ਬਾਰਾਂ ਬੰਦੇ ਹੋਰ ਸੀਗੇ ਜਿਨ੍ਹਾਂ ਨੇ ਉਹਦੇ ਸੱਟਾਂ ਮਾਰੀਆਂ ਸੀਗੀਆਂ। ਅਤੇ ਉਹਨੂੰ ਜਿਹੜਾ ਮੁੰਡਾ ਸੀਗਾ, ਜਿਹੜਾ ਸ਼ੰਮੀ ਕਪੂਰ ਸੀ, ਉਹਨੂੰ ਮੁੰਡੇ ਛੱਡਣ ਵਾਸਤੇ ਆਏ ਸੀ, ਉਹਦੇ ਦੋਸਤ ਸੀਗੇ ਆਪਣੇ ਬਲਾਚੌਰ ਦੇ ਰਹਿਣ ਵਾਲੇ, ਅਤੇ ਨਿਤਿਨ ਕੁਮਾਰ ਸੀ ਨਾਲ ਨਾਲ ਉਹਦੇ ਹੋਰ ਦੋਸਤ ਸੀ ਰਾਜ ਕੁਮਾਰ ਸੀਗਾ। ਅਤੇ ਉਹਨਾਂ ਨੇ ਨਿਤਿਨ ਕੁਮਾਰ ਨੂੰ ਵੀ ਮਤਲਬ ਕਾਫੀ ਸੱਟਾਂ ਮਾਰੀਆਂ ਸੀਗੀਆਂ ਅਤੇ ਨਿਤਿਨ ਕੁਮਾਰ ਨੂੰ ਉਹਨਾਂ ਨੇ ਰਾਜਾ ਹੋਸਪਿਟਲ Nawanshahr ਦਾਖਲ ਕਰਾਇਆ ਸੀਗਾ ਵੀ ਜਿੱਥੇ ਉਹਦੀ ਜ਼ਿਆਦਾ ਸੱਟਾਂ ਕਾਰਨ ਕਰਕੇ ਉਸਦੀ ਮੌਤ ਹੋ ਗਈ ਸੀਗੀ। ਫਿਰ ਅਸੀਂ ਡੈੱਡ ਬਾਡੀ ਰਾਤ ਲਿਆ ਕੇ ਅਸੀਂ ਮੋਰਚਰੀ ਵਿੱਚ ਰੱਖੀ ਆ। ਹੁਣ ਉਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਅਤੇ ਬਾਈ ਨੇਮ ਇਹਨਾਂ ਬੰਦਿਆਂ 'ਤੇ ਪਰਚੇ ਦੇ ਰਹੇ ਹਾਂ ਅਤੇ ਕੁਛ ਬੰਦੇ ਅਸੀਂ ਅਰੈਸਟ ਵੀ ਕਰ ਲਏ ਆ ਅਤੇ ਕੁਛ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਹੋਰ ਸਾਰੇ ਅਰੈਸਟ ਕੀਤੇ ਜਾਣ।
ਸਰ, ਇਹ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਫਿਰ ਉੱਥੇ ਪਿੰਡ ਦੇ ਵਿੱਚ?
ਹਾਂਜੀ, ਇਹ ਦੋਵੇਂ ਧਿਰਾਂ ਸੀਗੇ।
ਦੋ ਦੋ ਧਿਰਾਂ ਸੀਗੀਆਂ ਲੜਾਈ ਵਾਲੀਆਂ?
ਇੱਕ ਪਾਸੇ ਜੀ ਜਿਹਦੇ ਜਿਹਦੇ ਗੋਲੀ ਲੱਗੀ ਆ ਖੱਬੇ ਗੁੱਟ ਦੇ ਉੱਤੇ ਸ਼ੰਮੀ ਕਪੂਰ, ਇੱਕ ਇੱਕ ਪਾਰਟੀ ਇਹ ਸੀਗੀ, ਜਿਹੜੀ ਝਗੜਾ ਜਿਹਦੇ ਨਾਲ ਹੋਇਆ ਉਹ ਗੁਰਪ੍ਰੀਤ ਹੈ ਗੋਪੀ। ਇਹਨਾਂ ਦੋਨਾਂ ਧਿਰਾਂ ਦਾ ਝਗੜਾ ਹੋਇਆ ਸੀ। ਇਹਨਾਂ ਦੀ ਕੋਈ ਆਪਣੀ ਪੁਰਾਣੀ ਰੰਜਿਸ਼ ਚੱਲਦੀ ਸੀ ਇਹਨਾਂ ਦੀ।